ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਝੱਖੜਵਾਲਾ ਦੇ ਵਿੱਚ। ਝੱਖੜਵਾਲਾ ਪਿੰਡ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ। ਅੱਜ ਪੇਂਡੂ ਖੇਤ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਗੋਰਾ ਸਿੰਘ ਮੱਤਾ ਵੱਲੋਂ ਪਿੰਡ ਝੱਖੜਵਾਲਾ ਦੇ ਵਿੱਚ ਭਾਰੀ ਇਕੱਠ ਕੀਤਾ ਗਿਆ ਤੇ ਜਾਣੀ ਕਿ ਸਾਰੇ ਜਿਹੜੇ ਆ ਨਰੇਗਾ ਮਜ਼ਦੂਰ ਜਾਣੀ ਕਿ ਇੱਥੇ ਪਹੁੰਚੇ ਆ। ਇਕੱਠ ਕਿਉਂ ਕੀਤਾ ਗਿਆ, ਕਿਸ ਕਾਰਨ ਨੂੰ ਲੈ ਕੇ ਕੀਤਾ ਗਿਆ, ਗੋਰਾ ਮੱਤਾ ਜੀ ਸਾਡੇ ਨਾਲ। ਜਾਣੀ ਕਿ ਅ, ਗੋਰਾ ਜੀ, ਜਿਹੜਾ ਅੱਜ ਤੁਸੀਂ ਇਕੱਠ ਕੀਤਾ ਜਿਹੜੇ ਨਰੇਗਾ ਮਜ਼ਦੂਰਾਂ ਦਾ ਪਿੰਡ ਝੱਖੜਵਾਲਾ ਦੇ ਵਿੱਚ, ਇਹ ਕਿਸ ਸੰਬੰਧ ਨੂੰ ਲੈ ਕੇ ਕੀਤਾ ਤੁਸੀਂ?
ਅੱਜ ਉਨੱਤੀ ਆ ਜੀ, ਉਨੱਤੀ ਜੁਲਾਈ ਆ, ਸਾਡੇ ਕੋਲੇ ਪੱਤਰ ਆ ਜੀ ਇੱਥੋਂ ਦੇ ਬੀਡੀਓ ਨੇ ਦਿੱਤੇ ਹੋਏ। ਮਜ਼ਦੂਰਾਂ ਦੀਆਂ ਹੱਕੀ ਮੰਗਾਂ ਮਨਵਾਉਣ ਵਾਸਤੇ ਅਸੀਂ ਪਿਛਲੇ ਦਿਨੀ ਧਰਨਾ ਲਾਇਆ ਸੀ। ਉਹ ਕਿਸ ਗੱਲ ਕਰਕੇ ਲਾਇਆ ਸੀ? ਇੱਥੋਂ ਦਾ ਏਪੀਓ ਆ ਵਿਣੇ, ਜਿਹੜਾ ਇੱਥੋਂ ਦੇ ਐਮਐਲਏ ਦੀਆਂ ਜਰਾਬਾਂ ਧੋਂਦਾ ਤੇ ਧੋ ਕੇ ਪੀਂਦਾ, ਉਹਨੇ ਸਾਡੀ ਕੁੜੀ ਹੈ ਪਵਨਦੀਪ ਝੱਖੜ ਵਾਲੇ ਤੋਂ, ਇਹ ਮੇਡ ਦੀ ਜਿਹੜੀ ਅ, ਨਿਯੁਕਤੀ ਸੀ ਇਹਦੇ ਕੋਲੇ ਤੇ ਇਹ ਹਾਜ਼ਰੀਆਂ ਲਾਉਂਦੀ ਸੀ ਮਨਰੇਗਾ ਮਜ਼ਦੂਰਾਂ ਦੀਆਂ। ਇਹਨਾਂ ਨੇ ਬਿਨਾਂ ਗੱਲੋਂ ਇਹਦੀ ਆਈਡੀ ਕੱਟਤੀ ਬਿਨਾਂ ਕਿਸੇ ਅਜਲਾਸ ਤੋਂ। ਮਨਰੇਗਾ ਅਧੀਨ ਕਾਨੂੰਨ ਇਹ ਕਹਿੰਦਾ ਵੀ ਜਦੋਂ ਕਿਸੇ ਦੀ ਆਈਡੀ ਬਹਾਲ ਕਰਨੀ ਆ ਤੇ ਜਾਂ ਫਿਰ ਕੱਟਣੀ ਆ, ਇਸੇ ਤਰ੍ਹਾਂ ਜਿਵੇਂ ਆ ਇਕੱਠ ਹੋਇਆ ਮਨਰੇਗਾ ਮਜ਼ਦੂਰਾਂ ਦਾ ਝੱਖੜ ਵਾਲੇ, ਇਹ ਸੇਮ ਪ੍ਰੋਸੈਸ ਇਦਾਂ ਹੁੰਦਾ, ਪਰ ਐ ਹੋਇਆ ਨਹੀਂਗਾ। ਇਹ ਬਹੁਤ ਵੱਡਾ ਜਿਹੜਾ ਧੱਕਾ ਕੀਤਾ। ਅਸੀਂ ਪਿਛਲੇ ਦਿਨੀ ਇੱਥੇ ਬੀਡੀਓ ਦਫ਼ਤਰ ਧਰਨਾ ਲਾਇਆ, ਉਹਨਾਂ ਨੇ ਆ ਪੱਤਰ ਜਾਰੀ ਕੀਤਾ ਤੇ ਉਨੱਤੀ ਤਰੀਕ ਅੱਜ ਅਸੀਂ ਉਹਨਾਂ ਨੂੰ ਉਡੀਕੀ ਜਾਂਦੇ ਆ ਵੀ ਆ ਜਾਓ, ਲੋਕ ਖੜੇ ਆ ਤੁਹਾਡੀ ਸੇਵਾ ਵਾਸਤੇ, ਸੇਵਾ ਭਾਵ ਵੀ ਆਈਡੀ ਬਣਵਾਉਣ ਵਾਸਤੇ, ਅਜਲਾਸ ਕਰਨ ਵਾਸਤੇ ਆ ਜਾਓ। ਦੋ ਪਿੰਡਾਂ 'ਚ ਅੱਜ ਅਜਲਾਸ ਹੋਣਾ ਸੀਗਾ, ਇੱਕ ਕੱਲ ਜਤਗਲ ਹੋਣਾ ਸੀ, ਅੱਜ ਇੱਥੇ ਹੋਣਾ ਸੀਗਾ। ਇਸ ਕਰਕੇ ਆਹ ਚਿੱਠੀਆਂ ਸਾਨੂੰ ਦਿੱਤੀਆਂ ਹੋਈਆਂ ਇੱਥੋਂ ਦੇ ਪ੍ਰਸ਼ਾਸਨ ਨੇ। ਉਸ ਤੋਂ ਬਾਅਦ ਜਦੋਂ ਧਰਨਾ ਚੱਕ ਦਿੱਤਾ ਜਾਂਦਾ, ਉਹਨਾਂ ਨੂੰ ਪਤਾ ਵੀ ਹੁਣ ਇਹ ਘਰੇ ਉੱਠ ਗਏ। ਉਸ ਤੋਂ ਬਾਅਦ ਮੇਰੇ ਤੇ ਇੱਕ ਝੂਠਾ ਪਰਚਾ ਦਰਜ ਕੀਤਾ ਜਾਂਦਾ ਹੈ ਵੀ ਗੋਰਾ ਮੱਤਾ ਲੋਕਾਂ ਨੂੰ ਗੁੰਮਰਾਹ ਕਰਕੇ ਲਿਆਉਂਦਾ ਹੈ ਤੇ ਅ, ਇੱਥੇ ਹਿੰਸਾ ਕਰਦਾ ਹੈਗਾ ਤੇ ਇਹ ਸਾਡੇ ਨਾਲ ਧੱਕਾ ਕਰਦਾ ਹੈਗਾ, ਵੀ ਆਹ ਦੇਖੋ ਲੋ ਜਿਹੜੇ ਲੋਕ ਖੜੇ ਆ ਗੁੰਮਰਾਹ ਹੋ ਕੇ ਆਏ ਆ।
ਗੋਰਾ ਜੀ, ਤੁਹਾਡੀ ਗੱਲ ਮੈਂ ਵਿੱਚ ਕੱਟਦਾ, ਪਰਚੇ ਦਾ ਮਤਲਬ ਕਿ ਇਹ ਤਾਂ ਨਹੀਂਗਾ ਵੀ ਜੋਰ ਜਿਹੜਾ ਗੋਰਾ ਮੱਤਾ ਇਹਨਾਂ ਗ- ਲੋਕਾਂ ਦੇ ਗਰੀਬਾਂ ਦੀ ਆਵਾਜ਼ ਉਠਾਉਂਦਾ, ਇਹਨਾਂ ਦੀ ਜਾਣੀ ਕਿ ਅਗਵਾਈ ਕਰਦਾ, ਸ਼ਾਇਦ ਦਬਾਇਆ ਜਾਂਦਾ ਹੋਵੇ ਤੁਹਾਨੂੰ ਵੀ ਗੋਰਾ ਦਬ ਜੇ ਤੇ ਇਹਨਾਂ ਦਾ ਜਾਣੀ ਕਿ ਅੱਗੇ ਤੋਂ ਜਿਹੜਾ ਇਕੱਠ ਕਰਦੇ ਆ ਤੁਸੀਂ ਸਾਥ ਦਿੰਦੇ ਹੋ, ਗੋਰਾ ਨਾ ਦੇਵੇ, ਕੋਈ ਇਹੋ ਜਿਹਾ ਕੁਝ ਹੋ ਸਕਦਾ?
ਬਿਲਕੁਲ ਜੀ, ਇਹੀ ਹੈ ਲਗਾਤਾਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇੱਥੋਂ ਦੀ ਜਿਹੜੀ ਸਿਆਸੀ ਧਿਰ ਹੈ, ਜਿਵੇਂ ਐਮਐਲਏ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦਾ ਪੱਬਾਂ ਭਰ ਜਿਹੜਾ ਜ਼ੋਰ ਲੱਗਿਆ ਹੋਇਆ ਵੀ ਇਹਦੀ ਕਿਤੇ ਅਰੈਸਟ ਪਾਈਏ, ਇਹਨੂੰ ਜੇਲ੍ਹ 'ਚ ਸਿੱਟ ਕੇ ਕੁਝ ਪਰਚੇ ਤੇ ਪਹਿਲਾਂ ਚੱਲਦੇ ਹੈਗੇ ਤੇ ਕੁਝ ਜੇਲ੍ਹ 'ਚ ਜਾ ਕੇ ਕਰ ਦਿਆਂਗੇ। ਇਸ ਕਰਕੇ ਵੀ ਇਹ ਦਬ ਜੂਗਾ, ਇਹ ਉੱਜੜ ਜੂਗਾ, ਇਹਦਾ ਪਰਿਵਾਰ ਤੇ ਇਹ ਇਹ ਸਾਰਾ ਕੁਝ ਖਤਮ ਹੋ ਜੂਗਾ। ਉਸ ਤੋਂ ਬਾਅਦ ਜਿਹੜੇ ਆ ਲੋਕ ਹੈ ਤੇ ਆਉਣ ਵਾਲੀਆਂ ਚੋਣਾਂ, ਜਿਵੇਂ ਪੰਚਾਇਤੀ ਚੋਣਾਂ ਹੈ, ਮੈਂਬਰੀ ਦੀਆਂ ਚੋਣਾਂ ਹੈ, ਐਮਐਲਏ ਦੀਆਂ ਚੋਣਾਂ ਹੈ, ਤੇ ਉਦੋਂ ਅਸੀਂ ਆਪਦੇ ਬੰਦੇ ਆ ਜਿਹੜੇ ਕਾਬਜ਼ ਕਰਨੇ ਆ ਮਨਰੇਗਾ ਮਜ਼ਦੂਰਾਂ ਤੇ, ਤੇ ਉਹਨਾਂ ਨੂੰ ਫਿਰ ਲੱਤ ਹੇਠ ਦੀ ਟਪਾ ਕੇ ਅਸੀਂ ਉਹਨਾਂ ਤੋਂ ਵੋਟਾਂ ਲੈ ਸਕੀਏ।
ਨਹੀਂ, ਸਰਪੰਚੀ ਦੀਆਂ ਇਲੈਕਸ਼ਨਾਂ ਦੇ ਵਿੱਚ ਤਾਂ ਸੁਣਦੇ ਹੁੰਦੇ ਸੀ, ਚਲੋ ਜਿਹੜੀਆਂ ਸਰਕਾਰਾਂ ਦਬਦਬਾ ਬਣਾਉਂਦੀਆਂ ਹੁੰਦੀਆਂ ਸੀ, ਇਹ ਤਾਂ ਸਿਰਫ ਇੱਕ ਆਵਦੀ ਮਜ਼ਦੂਰੀ ਕਰਕੇ ਜਾਣੀ ਕਿ ਇਹਨਾਂ ਨੇ ਪੈਸਾ ਲੈਣਾ, ਇਹਨਾਂ ਤੇ ਵੀ ਜਿਹੜੇ ਸਰਕਾਰ ਦੇ ਚੁਣੇ ਹੋਏ ਨੁਮਾਇੰਦੇ ਆ ਉਹ ਆਪਦੀ ਧੌਸ਼ ਦਿਖਾ ਰਹੇ ਆ।
ਦੇਖੋ ਜੀ, ਜਿਹੜੀ ਸਿਆਸੀ ਧਿਰ ਹੈ ਉਹਦਾ ਪੱਬਾ ਭਰ ਜ਼ੋਰ ਲੱਗਾ ਹੈ ਵੀ ਅਸੀਂ ਆਪਦੇ ਚਹੇਤੇ ਖੁਸ਼ ਕਰਨੇ ਆ, ਲੋਕ ਮਰਨ, ਗਲਣ, ਟੁੱਟਣ, ਜਿੱਧਰ ਮਰਜ਼ੀ ਜਾਣ। ਇੱਕ ਮੈਂ ਤੁਹਾਡੇ ਚੈਨਲ ਰਾਹੀਂ ਮਾਧਿਅਮ ਰਾਹੀਂ ਦੱਸ ਦਿਆਂ ਵੀ ਇੱਥੇ ਜਿਹੜਾ ਮਜ਼ਦੂਰਾਂ ਨਾਲ ਧੱਕਾ, ਇਹ ਇਕੱਲੇ ਝੱਖੜ ਵਾਲੇ ਪਿੰਡ 'ਚ ਨਹੀਂ, ਇਹ ਪੂਰੇ ਪੰਜਾਬ ਦੇ ਅੰਦਰ ਮਜ਼ਦੂਰਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ, ਮਜ਼ਦੂਰਾਂ ਤੇ ਪਰਚੇ ਪਾਏ ਜਾ ਰਹੇ ਆ। ਜਿਵੇਂ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਹੱਕੀ ਮੰਗਾਂ ਮਨਵਾਉਣ ਵਾਸਤੇ ਮਨਰੇਗਾ ਅਧੀਨ ਸੱਤ ਸੌ ਰੁਪਏ ਦਿਹਾੜੀ ਮੰਗ ਆ ਮਜ਼ਦੂਰਾਂ ਦੀ, ਕੱਚੇ ਮਕਾਨਾਂ ਦੀ ਗੱਲ ਹੈ, ਲਾਲ ਲਖੀਰ ਦੀ ਗੱਲ ਹੈ, ਮਨਰੇਗਾ ਅਧੀਨ ਪੂਰੇ ਸਾਲ ਦਾ ਕੰਮ ਲੈਣ ਵਾਲੀ ਗੱਲ ਹੈ। ਇਹ ਸਾਰੀਆਂ ਗੱਲਾਂ ਤੋਂ ਭਗਵੰਤ ਮਾਨ ਮੁੱਕਰ ਗਈ ਹੈਗੀ ਆ। ਭਗਵੰਤ ਮਾਨ ਨੇ ਜਿਹੜਾ ਆਪਣੇ ਪੰਜਾਬ ਨਾਲ, ਆਪਣੇ ਮਜ਼ਦੂਰਾਂ ਨਾਲ ਜਿਹੜਾ ਜਾਤੀ ਵਿਤਕਰਾ ਦਿਖਾਉਂਦੇ ਹੋਏ ਮਜ਼ਦੂਰਾਂ ਤੋਂ ਪਾਸਾ ਵਟ ਲਿਆ ਹੈਗਾ। ਨਾਲ ਉਹਦੇ ਅਸੀਂ ਜਿਹੜੇ ਝੱਖੜ ਵਾਲੇ ਪਿੰਡ ਦੀ ਜਿਹੜੀ ਗੱਲ ਕਰਦੇ ਹੈਗੇ ਆ, ਅਸੀਂ ਇਕੱਤੀ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਇਕੱਠ ਕਰ ਰਹੇ ਆ। ਅਸੀਂ ਸ਼ਹਿਰ 'ਚ ਰੋਸ ਮਾਰਚ ਕਰਕੇ ਵੀ ਮਜ਼ਦੂਰਾਂ ਨਾਲ ਧੱਕਾ ਹੋ ਰਿਹਾ, ਉਸੇ ਵੀਡੀਓ ਦੇ ਫੇਰ ਜਾਣਾ ਵੀ ਅੱਜ ਆਹ ਲੋਕ ਆਏ ਆ ਝੱਖੜ ਵਾਲੇ ਦੇ ਤੇ ਇੱਥੇ ਕਰ ਇਜਲਾਸ, ਜੇ ਤੇਰੇ ਕੋਲੇ ਟਾਈਮ ਨਹੀਂ ਹੈਗਾ ਪਿੰਡ 'ਚ ਜਾਣ ਦਾ ਤੇ ਆ ਪਿੰਡ ਦੇ ਲੋਕ ਖੜੇ ਆ, ਆ ਦਿਖਾ ਦਿਓ ਤੁਹਾਡਾ ਕੈਮਰਾ ਇੱਧਰ ਪਾਸੇ ਕਰੋ। ਚਾਲੀ ਬੰਦੇ ਤੇ ਇੱਕ ਜਿਹੜਾ ਮਤਲਬ ਮੇਟ ਲੱਗਣਾ ਹੁੰਦਾ ਤੇ ਇਹ ਤਾਂ ਘੱਟੋ ਘੱਟ ਦੋ ਸੌ ਬੰਦਾ ਖੜਾ। ਤੇ ਹੁਣ ਮੈਨੂੰ ਦੱਸੋ ਵੀ ਇੱਥੇ ਐਮਐਲਏ ਤੇ ਜਾਂ ਐਮਐਲਏ ਦੇ ਜਿਹੜੇ ਚਮਚੇ ਆ ਉਹ ਵੱਡੇ ਹੋ ਗਏ ਕਿ ਆ ਲੋਕ ਵੱਡੇ ਹੋ ਗਏ?
ਨਹੀਂ, ਇਹ ਤਾਂ ਮਾਨ ਸਰਕਾਰ ਵੀ ਕਹਿੰਦੀ ਸੀ ਲੋਕਤੰਤਰ ਵੱਡਾ ਹੁੰਦਾ, ਲੋਕ ਵੱਡੇ ਹੁੰਦੇ ਆ। ਜਿਹੜੇ ਸਰਕਾਰਾਂ ਨਹੀਂ ਵੱਡੀਆਂ ਹੁੰਦੀਆਂ, ਇਹਨਾਂ ਲੋਕਾਂ ਨੇ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਆ ਚੁਣੇ ਆ, ਉਹਨਾਂ ਨੇ ਜਾਣੀ ਕਿ ਸਰਕਾਰ ਬਣਾਈ ਅੱਗੇ।
ਦੇਖੋ ਜੀ, ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ, ਭਗਵੰਤ ਮਾਨ ਜਿਹੜਾ ਕਹਿੰਦਾ ਉਹ ਕਰਦਾ ਨਹੀਂਗਾ, ਉਹ ਆਪਾਂ ਨੂੰ ਪਤਾ ਵੀ ਉਹ ਨਕਲੀ ਇਨਕਲਾਬੀ ਜਿਹੜਾ ਸਾਬਤ ਹੋ ਚੁੱਕਿਆ। ਮਜ਼ਦੂਰਾਂ ਦੇ ਵਿਹੜੇ 'ਚ ਜਿਹੜਾ ਇੱਥੋਂ ਦੀ ਸਰਕਾਰ ਤੇ ਇੱਥੋਂ ਦੇ ਐਮਐਲਏ ਤੇ ਜਾਂ ਪਿੰਡਾਂ ਦੇ ਜਿਹੜੇ ਚੌਧਰੀ ਕੜਮ ਉਹ ਕਰ ਰਹੇ ਆ, ਉਹਦੇ ਛਿੱਟੇ ਸਰਪੰਚੀਆਂ ਮੈਂਬਰਾਂ 'ਚ ਉਹਨਾਂ ਨੂੰ ਪਤਾ ਲੱਗ ਜੇ। ਮੈਂ ਪਹਿਲਾਂ ਵੀ ਇੱਕ ਵਾਰੀ ਕਿਹਾ ਸੀਗਾ ਇਹਦੇ ਬਾਹਰ 'ਚ ਜਦੋਂ ਧਰਨਾ ਲੱਗਿਆ ਸੀ ਵੀ ਤੁਸੀਂ ਐਮਸੀ ਨਹੀਂ ਬਣਾ ਸਕਦੇ, ਸਰਪੰਚ ਤਾਂ ਬਹੁਤ ਦੂਰ ਦੀ ਗੱਲ ਹੈ। ਤੁਸੀਂ ਦੇਖਿਆ ਹੋਣਾ ਸਭ ਤੋਂ ਵੱਡੀ ਜਿਹੜੀ ਐਮਪੀ ਦੀਆਂ ਚੋਣਾਂ ਦੇ ਵਿੱਚ ਹਾਰ ਪਈ ਹੈ, ਇਹ ਇਹਨਾਂ ਨੂੰ ਮਾਤ ਪਈ ਹੈ, ਜੈਤੋ ਹਲਕੇ 'ਚੋਂ ਪਈ ਹੈ। ਤੇ ਮੈਨੂੰ ਨਹੀਂ ਲੱਗਦਾ ਵੀ ਇਹ ਇੰਨੇ ਜੈਤੋ ਦੇ ਜਿੰਨੇ ਪਿੰਡ ਹੈ ਇਹ ਕਿਤੇ ਵੀ ਆਪਦਾ ਇੱਕ ਸਰਪੰਚ ਬਣਾ ਜਾਣ, ਮੈਨੂੰ ਲੱਗਦਾ ਨਹੀਂ। ਆਹ ਲੋਕ ਆ ਜਿਹੜੇ ਇਹਨਾਂ ਨੂੰ ਬਹੁਤ ਵੱਡਾ ਜਿਹੜਾ ਨੁਕਸਾਨ ਪਹੁੰਚਾਉਣਗੇ। ਨੁਕਸਾਨ ਭਾਵ ਹੈ ਵੀ ਇਹ ਜੇ ਲੋਕਾਂ ਨਾਲ ਐਂ ਧੱਕਾ ਕਰਨਗੇ। ਅਸੀਂ ਇੱਥੋਂ ਦੇ ਜਿਹੜੇ ਹੋਰ ਵੀ ਕੋਈ ਸਿਆਸੀ ਧਿਰਾਂ ਇਹਨਾਂ ਨੇ ਉਹਨਾਂ ਨੂੰ ਚੰਗੀਆਂ ਕਹਾਤਾ ਵੀ ਯਾਰ ਅਕਾਲੀ ਕਾਂਗਰਸੀ ਚੰਗੇ ਸੀ, ਇਹ ਉਹਨਾਂ ਨੂੰ ਵੀ ਮਾੜੇ ਨਿਕਲੇ। ਇਸ ਕਰਕੇ ਅਸੀਂ ਚੈਨਲ ਰਾਹੀਂ ਤੁਹਾਡੇ ਲਈ ਦੱਸਣਾ ਚਾਹੁੰਦੇ ਵੀ ਵੱਧ ਤੋਂ ਵੱਧ ਜਿਹੜਾ ਇਕੱਤੀ ਤਰੀਕ ਨੂੰ ਆ, ਚਾਹੇ ਕੋਈ ਕਾਂਗਰਸੀ ਆ ਚਾਹੇ ਕੋਈ ਅਕਾਲੀ ਆ, ਪਾਰਟੀ ਬਾਈ ਤੋਂ ਉੱਪਰ ਉੱਠ ਕੇ ਮਜ਼ਦੂਰਾਂ ਦਾ ਸਾਥ ਦਿੱਤਾ ਜਾਵੇ।
ਜੀ, ਜੇ ਗੱਲ ਕਰੀਏ ਆਪਾਂ, ਨਹੀਂ ਮਾਨ ਸਾਹਿਬ ਕਹਿੰਦੇ ਸੀ ਵੀ ਜਿਹੜੀ ਸਰਕਾਰ ਆ ਇਹ ਇੱਕ ਆਮ ਲੋਕਾਂ ਦੀ ਹੋਊਗੀ, ਪਿੰਡਾਂ 'ਚ ਉੱਠਿਆ ਕਰੂਗੀ। ਉਹ ਮਾਨ ਸਰਕਾਰ ਦੇ ਜਿਹੜੇ ਵਾਅਦੇ ਸੀ, ਦਾਅਵੇ ਸੀ, ਉਹ ਕਿੱਥੇ ਗਏ?
ਦੇਖੋ ਜੀ, ਦਾਅਵੇ ਸਭ ਫੂਕ ਨਿਕਲ ਗਈ ਆ, ਵਾਅਦੇ ਆ ਸਭ ਫੂਕ ਨਿਕਲ ਗਈ ਆ। ਅਸੀਂ ਮਜ਼ਦੂਰ ਵੇਟ ਕਰਦੇ ਪਏ ਆ ਵੀ ਸਾਡੇ ਮਜ਼ਦੂਰਾਂ ਨੂੰ ਇੱਥੇ ਰੁਜ਼ਗਾਰ ਦਿੱਤਾ ਜਾਵੇ। ਧੜਾ ਧੜ ਨੌਜਵਾਨੀ ਹੈ ਜਿਹੜੀ ਉਹ ਨਸ਼ੇ ਨਾਲ ਖਤਮ ਹੁੰਦੀ ਜਾ ਰਹੀ ਆ। ਉਹ ਇਹ ਕਹਿੰਦਾ ਸੀ ਪਹਿਲਾਂ, ਦੇਖੋ ਇੱਥੇ ਕੈਪਟਨ ਆਇਆ ਸੀ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਵੀ ਮੈਂ ਇੱਥੇ ਹਫ਼ਤੇ ਦੇ ਵਿੱਚ ਜਾਂ ਦਸ ਦਿਨਾਂ ਦੇ ਵਿੱਚ ਜਿਹੜਾ ਨਸ਼ਾ ਬੰਦ ਕਰ ਦੂੰਗਾ। ਕੀ ਹੋ ਗਿਆ? ਭਗਵੰਤ ਮਾਨ ਜਿਹੜਾ ਕਹਿੰਦਾ ਸੀ ਵੀ ਮੈਂ ਔਰਤਾਂ ਦੇ ਹਜ਼ਾਰ ਹਜ਼ਾਰ ਰੁਪਇਆ ਖਾਤੇ ਪਾ ਦੂੰਗਾ, ਕੀ ਆ ਗਏ? ਇਹ ਕਹਿੰਦਾ ਸੀ ਮੈਂ ਨਸ਼ਾ ਖਤਮ ਕਰ ਦੂੰਗਾ, ਕੀ ਹੋ ਗਿਆ? ਸਾਰਾ ਕੁਝ ਖੋਖਲਾ ਹੈ। ਭਗਵੰਤ ਮਾਨ ਦਾ ਜਿਹੜਾ ਜੁੱਲੀ ਬਿਸਤਰਾ ਹੈ ਉਹ ਗੋਲ ਹੋਣ ਜਾ ਰਿਹਾ ਜੀ। ਹਾਂਜੀ,
ਜਿਵੇਂ ਹੁਣ ਜਿਮਨੀ ਚੋਣ ਆਈ ਸੀ ਜਲੰਧਰ ਵਾਲੀ, ਜਿਮਨੀ ਚੋਣ ਨੂੰ ਲੈ ਕੇ ਜਾਣੀ ਕਿ ਜਿਹੜੀਆਂ ਆਸ਼ਾ ਵਰਕਰ ਸੀ, ਜਾਣੀ ਕਿ ਸਾਡੀਆਂ ਭੈਣਾਂ, ਉਹਨਾਂ ਨੇ ਧਰਨਾ ਲਾਇਆ। ਉਹ ਕਹਿੰਦੀਆਂ ਵੀ ਸਾਡੀਆਂ ਮੰਗਾਂ ਪੂਰੀਆਂ ਕਰੋ। ਉਹ ਕਹਿੰਦੇ ਠੀਕ ਹੈ ਕਰ ਦਾਂਗੇ, ਤੁਸੀਂ ਹੁਣ ਟਿਕ ਜਾਓ ਥੋੜੇ ਜਿਹੇ, ਨਾਲ ਦੀ ਨਾਲ ਚੋਣ ਹੋ ਜਾਣ।
ਬਿਲਕੁਲ ਜੀ।
ਉਹ ਮਾਨ ਸਰਕਾਰ ਜਾਣੀ ਕਿ ਉਹਨਾਂ ਵਾਅਦਿਆਂ ਤੋਂ ਵੀ ਭੱਜ ਗਈ। ਜਿਹੜਾ ਹੁਣ ਬੀਬੀਆਂ ਦੇ ਹਜ਼ਾਰ ਰੁਪਏ ਦੀ ਗੱਲ ਕਰੀ ਆ, ਜਿਮਨੀ ਚੋਣ 'ਚ ਵੀ ਲੈ ਕੇ ਸ਼ਾਇਦ ਤੁਸੀਂ ਸੁਣਿਆ ਹੋਣਾ, ਇਹਨਾਂ ਨੇ ਵਾਅਦਾ ਕਰਿਆ ਸੀ ਵੀ ਅਸੀਂ ਪਾ ਦਾਂਗੇ ਚੋਣ ਹੋਣ ਤੋਂ ਬਾਅਦ, ਉਹੀ ਗੱਲ ਫੇਰ ਲਟਕ ਗਈ। ਹੁਣ ਕੀ ਇਹ ਵਾਅਦੇ ਤੇ ਵਾਅਦਾ, ਲਾਰੇ ਤੇ ਲਾਰੇ ਚੱਲੂ, ਸਰਕਾਰ ਲੋਕਾਂ ਰੱਖੂਗੀ?
ਦੇਖੋ ਜੀ, ਇਹ ਮੈਂ ਪਹਿਲਾਂ ਹੀ ਕਹਿਤਾ ਵੀ ਇਹ ਇਨਕਲਾਬੀ ਨਕਲੀ ਮੁੱਖ ਮੰਤਰੀ ਆ, ਨਕਲੀ ਇਨਕਲਾਬੀ ਆ। ਅੱਜ ਇੱਥੋਂ ਦੇ ਬੀਡੀਓ ਨੇ ਜਿਹੜੀ ਚਿੱਠੀ ਦਿੱਤੀ ਆ, ਆਪਦੇ ਹੱਥਾਂ ਨਾਲ ਲਿਖੀ ਆ ਵੀ ਉਨੱਤੀ ਤਰੀਕ ਨੂੰ ਅਸੀਂ ਆਵਾਂਗੇ, ਇਜਲਾਸ ਕਰਕੇ ਜਾਵਾਂਗੇ। ਅੱਜ ਪਤਾ ਲੱਗਿਆ ਵੀ ਕਹਿੰਦੇ ਸਾਨੂੰ ਡੀਸੀ ਨੇ ਸੱਦ ਲਿਆ, ਉੱਥੇ ਮੀਟਿੰਗ ਆ। ਠੀਕ ਹੈ, ਡੀਸੀ ਨੇ ਅੱਜ ਸੱਦ ਲਿਆ ਤੇ ਕੱਲ ਨੂੰ ਤਰੀਕ ਨਹੀਂ, ਪਰਸੋਂ ਤਰੀਕ ਨਹੀਂ, ਤਰੀਕਾਂ ਤਾਂ ਰੋਜ਼ ਹੀ ਬਦਲਦੀਆਂ। ਤੇਰਾਂ ਤਰੀਕ ਕਿੱਥੇ ਜਾ ਕੇ ਪਾਈ ਆ? ਕਹਿੰਦੇ ਚਿੱਠੀਆਂ ਕੱਢੀਆਂ, ਸਾਨੂੰ ਕਿਸੇ ਨੇ ਕੋਈ ਚਿੱਠੀ ਨਹੀਂ ਦਿੱਤੀ, ਨਾ ਸਾਡੇ ਕੋਲੇ ਆਈ ਆ। ਸਾਨੂੰ ਜੇ ਕੋਈ ਗੱਲ ਸੀਗੀ, ਚਿੱਠੀ ਸਾਨੂੰ ਉਹਨਾਂ ਦਾ ਕੋਈ ਡਾਕ ਰਾਹੀਂ ਭੇਜਣ ਦਾ ਜਾਂ ਕੋਈ WhatsApp message ਰਾਹੀਂ ਭੇਜਣ ਦਾ ਹੱਕ ਬਣਦਾ ਸੀ। ਅਸੀਂ ਇਸ ਗੱਲ ਦਾ ਜਵਾਬ ਆ ਜਿਹੜਾ ਇਕੱਤੀ ਨੂੰ ਲੈਣਾ, ਅਸੀਂ ਮੁੜਨਾ ਨਹੀਂ ਉਦਣ। ਅਸੀਂ ਆਪਦਾ ਸ਼ਾਂਤਮਈ ਤਰੀਕੇ ਨਾਲ ਸ਼ਹਿਰ 'ਚ ਰੋਸ ਮਾਰਚ ਕਰਕੇ
ਉਹ ਚੁੱਪ ਕਰੋ, ਕਿਉਂ ਰੌਲਾ ਪਾਇਆ?
ਇਕੱਤੀ ਤਰੀਕ ਨੂੰ ਉੱਥੇ ਪਹੁੰਚਣਾ। ਅਸੀਂ ਇਸ ਕੁੜੀ ਦੀ ਆਈਡੀ ਹੈ ਜਿਹੜੀ ਬਹਾਲ ਕਰਾ ਕੇ ਲਿਆਉਣੀ ਹੈ, ਬਣਵਾ ਕੇ ਲਿਆਉਣੀ ਹੈ। ਹਾਂਜੀ,
ਤੁਹਾਨੂੰ ਮੇਟ ਤੋਂ ਕਿਉਂ ਹਟਾਇਆ ਜਾਂਦਾ, ਕਾਰਨ ਕੀ ਹੈ?
ਸਰ, ਜਿਹੜਾ ਐਮਐਲਏ ਆ ਤੇ ਉਹਨਾਂ ਦੇ ਜਿਹੜੇ ਚੌਧਰੀ ਆ ਇੱਥੇ ਪਿੰਡ ਦੇ ਵਿੱਚ ਰਹਿੰਦੇ ਹੈਗੇ, ਉਹਨਾਂ ਤੋਂ ਉਹਨਾਂ ਨੇ ਐਮਐਲਏ ਨੂੰ ਕਹਿਤਾ ਕਿ ਇਹ ਕੁੜੀ ਅਸੀਂ ਨਹੀਂ ਰੱਖਣੀ, ਇਹਦੀ ਆਈਡੀ ਕੱਟਣੀ ਹੈ, ਵੀ ਅਸੀਂ ਆਪਦਾ ਬੰਦਾ ਹੀ ਲਾਉਣਾ ਗਾ। ਤੇ ਐਮਐਲਏ ਨੇ ਏਪੀਓ ਨੂੰ ਕਿਹਾ ਵੀ ਇਹਦੀ ਆਈਡੀ ਡਿਲੀਟ ਕਰ ਦਿਓ, ਤੇ ਏਪੀਓ ਨੇ ਸਾਨੂੰ ਉਨੱਤੀ ਤਰੀਕ ਦਿੱਤੀ ਸੀ ਵੀ ਪਿੰਡ ਵਿੱਚ ਅਜਲਾਸ ਹੋਊਗਾ, ਫਿਰ ਤੁਹਾਡੀ ਆਈਡੀ ਬਣ ਜੂਗੀ। ਅੱਜ ਉਹ ਪਹੁੰਚ ਨਹੀਂ ਰਹੇ। ਉਹਨਾਂ ਨੇ ਤੇ ਤੇਰਾਂ ਤਰੀਕ ਪਾਤੀ। ਜੇ ਉਹਨਾਂ ਨੂੰ ਉਨੱਤੀ ਤਰੀਕ ਨਹੀਂ ਮਨਜ਼ੂਰ, ਸਾਨੂੰ ਵੀ ਤੇਰਾਂ ਤਰੀਕ ਨਹੀਂ ਮਨਜ਼ੂਰ।
ਪਹਿਲਾਂ ਤੁਹਾਨੂੰ ਮੇਟ ਕੀ ਨਹੀਂ ਲਾਇਆ ਸੀ?
ਪਿੰਡ ਦੇ ਸਰਪੰਚ ਨੇ ਜੀ। ਜਿਹੜਾ ਕਿ ਉਹ ਆਮ ਦੋ ਸਾਲ ਹੋ ਗਏ ਜੀ ਮੈਨੂੰ।
ਕਿੰਨਾ ਚਿਰ ਲੱਗ ਕਿੰਨਾ ਕਿੰਨਾ ਚਿਰ ਲੱਗੇ ਰਹੇ ਤੁਸੀਂ? ਦੋ ਸਾਲ। ਤੇ ਪਹਿਲਾਂ ਨਹੀਂ ਦੱਸਿਆ ਉਹਨਾਂ ਨੂੰ?
ਇਹ ਤਾਂ ਗੱਲ ਉਹਨਾਂ ਨੂੰ ਪਤਾ ਹੋਊਗੀ ਜੀ।
ਕਿ ਕਿੰਨਾ ਪੜਿਆ ਗੋਰਾ ਜੀ ਇਹ?
ਇਹ ਕੁੜੀ ਦਸ ਪਾਸ ਆ ਜੀ।
ਜੀ
ਪਹਿਲ ਦੇ ਆਧਾਰ ਤੇ ਜਿਹੜੀ ਇਹ ਹੁੰਦੀ ਹੈ ਵੀ ਇਹ ਕੁੜੀ ਨੂੰ ਪਹਿਲ ਹੁੰਦੀ ਹੈ ਪਿੰਡ ਦੀ ਨੂੰਹ ਨੂੰ ਤੇ ਧੀ ਨੂੰ, ਉਹ ਬੱਚਾ ਦਸ ਤੋਂ ਬਾਰਾਂ ਪੜ੍ਹਿਆ ਹੋਵੇ ਤੇ ਜੇ ਨਹੀਂ ਕੋਈ ਨੂੰਹ ਧੀ ਫਿਰ ਘੱਟੋ ਘੱਟ ਜਿਹੜਾ ਬੰਦਾ ਮੁੰਡਾ ਉਹ ਘੱਟੋ ਘੱਟ ਦਸ ਤੋਂ ਬਾਰਾਂ ਪੜ੍ਹਿਆ ਹੋਵੇ। ਉਹ ਅਜਲਾਸ 'ਚ ਉਹਦਾ ਮਤਾ ਪੈਂਦਾ, ਘੱਟੋ ਘੱਟ ਪੰਤਾਲੀ ਬੰਦਿਆਂ ਮਗਰ ਇੱਕ ਮਿੰਟ ਲੱਗਦਾ। ਇਸ ਕੁੜੀ ਮਗਰ ਤਾਂ ਸਾਰਾ ਪਿੰਡ ਇਕੱਠਾ ਹੋਇਆ ਪਿਆ।
ਪੁੱਛ ਲਈਏ ਆਪਾਂ ਕਿਵੇਂ ਕਿਵੇਂ ਭੈਣ ਜੀ, ਤੁਹਾਡੀ ਸਹਿਮਤੀ ਹੈ ਕੁੜੀ ਨਾਲ ਜਿਹੜਾ ਮੇਟ ਲਾਉਣਾ ਤੁਸੀਂ?
ਤੁਸੀਂ ਹਾਂਜੀ ਹਾਂਜੀ ਪੁੱਛ ਲਓ।
ਹਾਂ ਪੁੱਤ, ਸਾਡੀ ਸਹਿਮਤੀ ਇਹਦੇ ਨਾਲ ਬਹੁਤ ਚੰਗੀ ਹੈ, ਕੁੜੀ ਬਹੁਤ ਸਿਆਣੀ ਹੈ।
ਹੂੰ
ਅਸੀਂ ਇਸੇ ਨਾਲ ਹੀ ਲੱਗਾਂਗੇ, ਸਾਨੂੰ ਇਹੀ ਮੇਟ ਚਾਹੀਦਾ।
ਜੀ। ਤੁਹਾਨੂੰ ਜੀ
ਹਾਂਜੀ, ਅਸੀਂ ਤਾਂ ਉੱਥੇ ਵੀ ਕਹਿ ਕੇ ਆਏ ਸੀ ਤੇ ਅਸੀਂ ਇਹ ਗੱਲ ਹੁਣ ਵੀ ਕਹਿੰਦੇ ਆ ਵੀ ਸਾਨੂੰ ਅਸੀਂ ਮੇਟ ਰੱਖਿਆ ਤਾਂ ਇਸੇ ਕੁੜੀ ਨੂੰ ਰੱਖਣਾ ਹੈ, ਤੇ ਨਹੀਂ ਫਿਰ ਜੇ ਉਹ ਇਸ ਗੱਲ ਤੇ ਆਏ ਆ ਨਾ ਉਹਨਾਂ ਨੂੰ ਮੇਟ ਰਹਿਣ ਦੇਣਾ ਤੇ ਇਹ ਤਾਂ ਰਹੀ ਨਹੀਂ। ਇਹ ਸਾਡੀ ਜਿੱਦ ਆ ਉਹਨਾਂ ਨਾਲ ਵੀ ਮੇਟ ਰੱਖਿਆ ਤਾਂ ਇਸੇ ਕੁੜੀ ਨੂੰ ਰੱਖਣਾ, ਨਹੀਂ ਅਸੀਂ ਰੱਖਣਾ
ਜੀ। ਜਿਵੇਂ ਮਾਨ ਸਰਕਾਰ ਨੇ ਤੁਹਾਡੇ ਨਾਲ ਵੋਟਾਂ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕਰੇ ਸੀ, ਗਰੀਬਾਂ ਲੋਕਾਂ ਨਾਲ, ਉਹ ਵਾਅਦੇ ਪੂਰੇ ਹੋਈ ਜਾਂਦੇ ਆ?
ਨਹੀਂ ਜੀ। ਉਹਨਾਂ ਨੇ ਜੀ ਵਾਅਦੇ ਪੂਰੇ ਕਿਹੜੇ ਕਰਨੇ ਸੀਗੇ? ਉਹਨਾਂ ਨੇ ਤਾਂ ਆਪਦੀਆਂ ਵੋਟਾਂ ਲੈਣੀਆਂ ਸੀ, ਰਾਜਨੀਤੀ ਬਣਾਤੀ ਤੇ ਮਾਰ ਕੇ ਡਾਰੀ ਹਾਂ, ਹਜ਼ਾਰ ਰੁਪਈਆ ਕਿਹਾ ਸੀ ਉਹਨਾਂ ਨੇ ਵੀ ਅਸੀਂ ਪਾਵਾਂਗੇ ਤੁਹਾਡੇ ਖਾਤੇ 'ਚ।
ਜੀ।
ਇੱਥੇ ਸੌ ਬੁੜੀ ਖੜੀ ਆ, ਕੋਈ ਬਾਂਹ ਖੜ ਕੇ ਖੜੀ ਕਰਕੇ ਕੁਹਾ ਲਓ ਇੱਥੇ ਵੀ ਜੇ ਕੋਈ ਕਵੇ ਵੀ ਅੱਜ ਸਾਡੇ ਖਾਤੇ 'ਚ ਹਜ਼ਾਰ ਰੁਪਈਆ
ਜੀ। ਤੇ ਬਿੱਲ ਤੁਹਾਨੂੰ ਕਿੰਨੇ ਕੁ ਆ ਰਹੇ ਆ? ਮਾਨ ਸਰਕਾਰ ਕਹਿੰਦੀ ਗਰੀਬਾਂ ਨੂੰ ਬਿੱਲ ਫ੍ਰੀ ਕਰਤੇ।
ਬਿੱਲ ਬਥੇਰੇ ਆਉਂਦੇ ਲੋਕਾਂ ਨੂੰ, ਦਸ ਦਸ ਹਜ਼ਾਰ ਬਿੱਲ ਆਈ ਜਾਂਦਾ। ਹਾਂ,
ਕਣਕ ਦੇ ਸੱਚ ਆਟਾ ਵੀ ਆ ਰਿਹਾ ਪੀਸੇ ਪਸਾਇਆ?
ਨਹੀਂ ਜੀ, ਆਟਾ ਨਹੀਂ ਆਉਂਦਾ ਸਾਨੂੰ, ਕਣਕ ਪੰਜ ਪੰਜ ਕਿਲੋ ਆਉਂਦੀ ਹੈ। ਹਾਂ, ਅੱਗੇ ਸਾਨੂੰ ਹਾਂ ਅੱਗੇ ਤੀਹ ਕਿਲੋ ਆਉਂਦੀ ਸੀ, ਹੁਣ ਸਾਨੂੰ ਪੰਜ ਕਿਲੋ ਆਉਂਦੀ।
ਕਣਕ ਜੀ ਜਿਹੜੀ ਪਹਿਲਾਂ ਕਣਕ ਮਿਲਦੀ ਸੀ ਸਾਨੂੰ ਜੀ, ਉਹ ਮਿਲਦੀ ਨਹੀਂ ਸੈਂਟਰ ਵਾਲੀ, ਉਹ ਵੀ ਬੰਦ ਕਰਤੀ, ਹੁਣ ਪੰਜ ਪੰਜ ਕਿਲੋ ਹੀ ਆਉਂਦੀ ਹੈਗੀ।
ਅੱਛਾ, ਪੰਜਾਬ ਸਰਕਾਰ ਵਾਲੀ ਨਹੀਂ ਮਿਲਦੀ, ਜਾਣੀ ਕਿ ਜਿਹੜੀ ਸੈਂਟਰ ਵਾਲੀ
ਇਹੀ ਮਿਲਦੀ ਹੈਗੀ ਇਕੱਲੀ ਪੰਜ ਪੰਜ ਕਿਲੋ, ਉਹ ਹੀ ਮਹੀਨੇ ਤੋਂ
ਚੌਦਾਂ ਹਜ਼ਾਰ ਬਿੱਲ ਆਇਆ ਜੀ ਸਾਨੂੰ।
ਬਿੱਲ
ਚੌਦਾਂ ਹਜ਼ਾਰ ਬਿੱਲ
ਨੇ ਜੀ, ਮੀਟਰਾਂ ਨੇ ਸਾਨੂੰ ਬਿੱਲ ਵਾਧੂ ਆਉਂਦਾ, ਮੀਟਰ ਅੱਡ ਲਾਉਂਦੇ ਨਹੀਂ ਸਾਡੇ, ਇੱਕ ਮੀਟਰ ਚਾਰ ਮੁੰਡੇ ਮੇਰੇ ਆਂਦੇ ਬਾਥਰੂਮ ਬਣਾਓ ਕਿਤੇ ਕੁਛ ਬਣਾਓ, ਸਾਨੂੰ ਬਿੱਲ ਆ ਬਾਰਾਂ ਬਾਰਾਂ ਹਜ਼ਾਰ ਆ ਜਾਂਦਾ।
ਸਾਨੂੰ ਚੌਦਾਂ ਹਜ਼ਾਰ ਆਇਆ ਜੀ।
ਤੇ ਕਹਿੰਦੇ ਅਸੀਂ ਅਸੀਂ ਮੀਟਰ ਕਿਹਾ ਵੀ ਮੀਟਰ ਲਾਓ ਤੇ ਮੀਟਰ ਨਹੀਂ ਸਾਡੇ ਲਾਉਂਦੇ, ਕਹਿੰਦੇ ਵੀ ਤੁਸੀਂ ਬਾਥਰੂਮ ਬਣਾਓ, ਕਮਰੇ ਪਾਓ, ਕਿੱਡੇ ਥੋੜਾ ਥਾਂ ਕਿੰਨੇ ਕਰਕੇ ਅਸੀਂ ਬਾਥਰੂਮ ਇੱਕ ਸਾਡੇ ਹੈਗਾ।
ਇੱਕ ਸਾਡੀ ਦਿਹਾੜੀ ਵਧਣੀ ਚਾਹੀਦਾ, ਸਾਲ ਦਾ ਸਾਨੂੰ ਕੰਮ ਮਿਲਣਾ ਚਾਹੀਦਾ। ਤੇ ਪੰਜ ਕਿਲੋ ਕਣਕ ਆਉਂਦੀ ਆ, ਸਰਕਾਰ ਸਾਡੇ ਲਈ ਕੁਝ ਨਹੀਂ ਕਰਦੀਗੀ। ਤੇ ਜੇ ਆ ਹੁਣ ਉਮਰ ਪੂਰੀ ਹੋ ਜਾਂਦੀ ਆ, ਸੱਠ ਸਾਲ ਦੀ ਬਣ ਜਾਂਦੀ, ਜੇ ਕਿਸੇ ਦਾ ਆਧਾਰ ਕਾਰਡ ਤੇ ਜਾਂ ਉਹ ਤੇ ਘੱਟ ਹੁੰਦੀ ਆ ਉਮਰ, ਕਹਿ ਦਿੰਦੇ ਆ ਜੀ ਵੋਟ ਕਾਰਡ ਤੇ ਘੱਟ ਆ, ਪੈਨਸ਼ਨ ਵੀ ਨਹੀਂ ਲੱਗਦੀਗੀ। ਫਿਰ ਗਰੀਬ ਜਾਣ ਕਿੱਧਰ? ਦੋ ਸਾਲ ਨੂੰ ਮਰ ਜਾਂਗੇ ਅਸੀਂ। ਪੈਸੇ ਸਾਡੇ ਆਏ ਨਹੀਂ ਜੀ, ਸੀਜ਼ਨਾਂ ਮੈਂ ਕੰਮ ਕੀਤਾ, ਪਿਛਲੇ ਨਹੀਂ ਆਏ, ਹੁਣ ਨਹੀਂ ਆਏ ਜੀ, ਤੇ ਮੇਰੇ ਪੈਸੇ ਨਹੀਂ ਆਏਗੇ। ਆਹ ਲਿਖੇ ਪਏ ਆ ਕੋਲੇ, ਸੱਕ ਦੀ ਦੇਖ ਲੈਣ। ਤੇ ਪੈਸੇ ਜੀ ਕੰਮ ਕਰਕੇ ਜੋ ਸਾਨੂੰ ਪੈਸੇ ਨਹੀਂ ਮਿਲੇ, ਅਸੀਂ ਕੀ ਕਰੀਏ?
ਮਾਫ ਬਿੱਲ ਜ਼ਰੂਰ ਹੈ, ਪਰ ਜੇ ਕੋਈ ਗਰੀਬ ਖੁੰਝ ਗਿਆ ਦੋ ਸੌ ਆ, ਉਹਨੂੰ ਜੁਰਮਾਨਾ ਜੁਰਮਾਨਾ ਪਾ ਕੇ ਨੌ ਸੌ ਕਰ ਦਿੰਦੇ ਆ। ਉਹ ਫਿਰ ਨਾ ਭਰਿਆ ਗਿਆ, ਐਸਾ ਜੁਰਮਾਨਾ ਪਾ ਕੇ ਉਹ ਹਜ਼ਾਰਾਂ ਹੀ ਕਰਨੇ, ਦਸ ਦਸ ਹਜ਼ਾਰ ਵੀਹ ਵੀਹ ਹਜ਼ਾਰ ਭੇਜ ਦਿੰਦੇ। ਗਰੀਬ ਨੂੰ ਬਿਜਲੀ ਮਾਫ ਨਹੀਂ, ਉਹ ਸਗੋਂ ਉਲਟਾ ਮਨੋਰ ਲੈਂਦੇ ਆ, ਕੋਈ ਮਾਫ ਨਹੀਂ।
ਹਾਂਜੀ, ਇਹ ਇਜਲਾਸ ਆਪਣਾ ਉਨੱਤੀ ਤਰੀਕ ਦਾ ਸੀਗਾ ਜੀ। ਵੀਡੀਓ ਦਫ਼ਤਰ ਆਪਾਂ ਗਏ ਸੀਗੇ ਜੀ, ਤੇ ਅੱਜ ਉਨੱਤੀ ਤਰੀਕ ਹੈ। ਉਨੱਤੀ ਤਰੀਕ ਦੇ ਵਿੱਚ ਆਪਾਂ ਇੱਥੇ ਵੇਲੇ ਕਿੱਡਾ ਵੱਡਾ ਇਕੱਠ ਨਰੇਗਾ ਦਾ। ਇਹ ਤਾਂ ਆਂਦੇ ਸੀਗੇ ਇਹਨਾਂ ਨੇ ਮਗਰ ਇਕੱਠ ਹੀ ਹੈ ਨਹੀਂਗਾ। ਉੱਥੇ ਆਂਦੇ ਸੀਗੇ, ਕਿਤੇ ਆਂਦੇ ਸੀਗੇ ਉਹ ਇਹਨਾਂ ਦੀ ਆਈਡੀ ਕੱਟੀ ਜਾਣੀ, ਇਹਨਾਂ ਨੂੰ ਬੰਦਾ ਹੀ ਕੋਈ ਨਹੀਂ ਇਹਨਾਂ ਦੇ ਨਾਲ ਬੋਲਣ ਵਾਲਾ। ਤੇ ਅੱਜ ਦੇਖੋ ਜੀ ਉਨੱਤੀ ਤਰੀਕ ਆ, ਸਾਨੂੰ ਕਿਸੇ ਨੇ ਦੱਸਿਆ ਨਹੀਂਗਾ ਪਿੰਡ ਦੇ ਵਿੱਚ ਵੀ ਤੁਹਾਨੂੰ ਜਾਂ ਤੇਰਾਂ ਤਰੀਕ ਜਾਂ ਚੌਦਾਂ, ਸਾਨੂੰ ਇਹਦੇ ਬਾਰੇ ਕੋਈ ਕਿਸੇ ਨੇ ਗਿਆਨ ਨਹੀਂ ਦਿੱਤਾ ਗਾ। ਤੇ ਅੱਜ ਸਾਡਾ ਉਨੱਤੀ ਤਰੀਕ ਦਾ ਸੀ। ਇਹ ਸਾਨੂੰ ਇਹ ਪਰੇਸ਼ਾਨ ਕਰ ਰਹੇ ਆ ਜੀ, ਪਰੇਸ਼ਾਨ ਕਰ ਰਹੇ ਆ ਜਿਹੜੇ ਅਮੋਲਕ ਸਿੰਘ ਜੈਤੋ ਦਾ ਐਮਐਲਏ ਆ, ਕਿਉਂਕਿ ਉਹ ਕਹਿ ਨਹੀਂ ਸਕਦਾ ਸੀਗਾ, ਹੋਰ ਕੋਈ ਘੱਲ ਦਿੰਦਾ ਕੋਈ ਉਹਨਾਂ ਦੀ ਕਿ ਕੋਈ ਤਰੀਕਾਂ ਹੀ ਮੁੱਕ ਗਈਆਂ ਕਿ ਦਿਨ ਮੁੱਕ ਗਏ, ਕਿਉਂਕਿ ਮਜ਼ਦੂਰਾਂ ਨੇ ਉਹੀ ਮਜ਼ਦੂਰੀ ਕਰਨੀ ਹੈ, ਤਿੰਨ ਸੌ ਰੁਪਈਆ ਦਿਹਾੜੀ, ਉਹ ਝੋਨਾ ਲਾਉਂਦੇ ਆਏ ਆ। ਦੱਸੋ ਕਿੰਨੀ ਗਰਮੀ ਦੇ ਵਿੱਚ ਯਾਰ ਜੀ। ਧੰਨਵਾਦ।